ਹਾਂਜੀ ਜੀ ਸਰ, ਅੱਜ ਦੀ ਪ੍ਰੈਸ ਜਾਣਕਾਰੀ ਦੇ ਦਿਓ।
ਥਾਣਾ ਜੋਧੇਵਾਲ ਦੇ ਵਿੱਚ ਮਿਤੀ ਪੱਚੀ ਤਰੀਕ ਅ, ਨੂੰ ਰਕੇਸ਼ ਕੁਮਾਰ ਨਾਂ ਦੇ ਇੱਕ ਵਿਅਕਤੀ ਨੇ ਕੰਪਲੇਂਟ ਦਿੱਤੀ ਕਿ ਉਹਦੇ ਭਰਾ ਸ਼ੰਭੂ ਕੁਮਾਰ ਜਿਹੜਾ ਹੈ, ਉਹ ਜਨਤਾ ਕਲੋਨੀ 'ਚ ਆਪਣਾ ਮਕਾਨ ਲੌਕ ਕਰਕੇ ਪਿੰਡ ਗਿਆ ਸੀ।
ਜੀ।
ਉਹਦੇ ਮਕਾਨ ਦੇ ਵਿੱਚ ਨ- ਅਣਪਛਾਤੇ ਬੰਦਿਆਂ ਨੇ ਚੋਰੀ ਕਰ ਲਈ ਹੈ, ਜਿਹਦੇ ਵਿੱਚ ਕੁਝ ਕੈਸ਼ ਤੇ ਗਹਿਣੇ, ਜਿਸ ਦੇ ਆਧਾਰ ਤੇ ਥਾਣਾ ਜੋਧੇਵਾਲ ਦੀ ਪੁਲਿਸ ਨੇ ਪਰਚਾ ਦਰਜ ਕਰਕੇ ਇਹਦੀ ਤਫਤੀਸ਼ ਅਮਲ 'ਚ ਲਿਆਂਦੀ, ਜਿਹਦੇ 'ਚ ਇੰਸਪੈਕਟਰ ਜਸਵੀਰ ਸਿੰਘ ਤੇ ਏਐਸਆਈ ਜਸਪਾਲ ਸਿੰਘ ਦੀ, ਸੌਰੀ, ਕੁਲਦੀਪ ਸਿੰਘ ਦੀ ਟੀਮ ਨੇ ਦੋ ਦੋਸ਼ੀਆਂ ਨੂੰ, ਜਿਨ੍ਹਾਂ ਦੇ ਨਾਮ ਸਾਜਿਦ ਲਹਿਰੀ ਤੇ ਰਜ਼ਾਬੁਲ ਅੰਸਾਰੀ ਹੈ, ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਛੇ ਰਿੰਗ ਸੋਨੇ ਦੀਆਂ, ਇੱਕ ਟੌਪਸ, ਦੋ ਸੋਨੇ ਦੇ ਕੜੇ ਤੇ ਨੱਬੇ ਹਜ਼ਾਰ ਰੁਪਈਆ ਕੈਸ਼ ਜਿਹੜਾ ਰਿਕਵਰ ਕੀਤਾ ਤੇ ਬਾਕੀ ਕੁਝ ਆਰਟੀਫੀਸ਼ੀਅਲ ਜਵੈਲਰੀ ਜਿਹੜੀ ਹੈ, ਜਿਹੜੀਆਂ ਲੇਡੀਜ਼ ਪਾਉਂਦੀਆਂ, ਉਹ ਵੀ ਰਿਕਵਰ ਕੀਤੀ।
ਜੀ ਸਰ। ਜੀ। ਜੀ ਸਰ।
ਜਿਹੜਾ ਰਜ਼ਾਵਲ ਅੰਸਾਰੀ ਹੈ, ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹੈ ਚੋਰੀ ਦੇ, ਜਿਹਦੇ ਵਿੱਚ ਇਹ ਦੋ ਮੁਕੱਦਮਿਆਂ ਦੇ ਵਿੱਚ ਕੋਰਟ ਚੋਂ ਐਬਸੈਂਟ ਹੈ।
ਜੀ ਸਰ। ਜੀ।
ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ। ਇੱਕ ਵਾਰਦਾਤ ਜਿਹੜੀ ਚਾਰਾਂ ਦੇ ਵਿੱਚੋਂ ਟਿੱਬਾ ਥਾਣੇ ਦੀ, ਉਹਦੇ ਵਿੱਚ ਇਹਦੀ ਅਰੈਸਟ ਹਲੇ ਪੈਂਡਿੰਗ ਹੈ।
ਜੀ ਸਰ, ਜਿਹੜਾ ਦੂਸਰਾ
ਸਰ, ਜਿਹੜੀ ਇਹਨਾਂ ਨੇ ਵਾਰਦਾਤ ਕੀਤੀ ਹੈ, ਜਿਹਦੇ 'ਚ ਇਹਨਾਂ ਨੂੰ ਟਰੇਸ ਕੀਤਾ ਗਿਆ, ਇਹ ਵਾਰਦਾਤ ਇਹਨਾਂ ਨੇ ਇੱਥੇ ਪਹਿਲਾਂ ਕੀ ਰੇਕੀ ਕੀਤੀ ਸੀ ਜਾਂ ਕੋਈ ਭੇਦ ਪਾਇਆ ਕਿੱਦਾਂ ਸੀ ਜਾਣ ਕੇ?
ਇਹ ਸਾਰਾ ਅੱਜ ਪੁੱਛਾਂਗੇ ਇਹਨਾਂ ਨੂੰ। ਇਹ ਪ- ਰੈਕੀ ਕਰਕੇ ਹੀ ਬੰਦ ਮਕਾਨ ਦੀ ਜਿਹੜੀ ਹੈ ਉਹਦੇ ਵਿੱਚ ਚੋਰੀ ਕਰਦੇ ਆ।
ਜੀ।
ਚੋਰੀ ਦੇ ਪਹਿਲਾਂ ਵੀ ਜਿਹੜੇ ਇਹਨਾਂ ਤੇ ਪਰਚੇ ਦਰਜ ਹੈ, ਉਹ ਵੀ ਚੋਰੀ ਦੇ ਹੀ ਦਰਜ ਹੈ, ਜਿਹੜੇ ਰਜ਼ਾਵਲ ਅੰਸਾਰੀ ਦੇ।
ਜੀ ਸਰ, ਜਿਹੜਾ ਦੂਸਰਾ ਵਿਅਕਤੀ ਹੈ ਸਰ?
ਤੇ
ਦੂਸਰਾ ਇਹਦਾ ਨਾਲ ਦਾ ਹੈਗਾ, ਜੋਟੀਦਾਰ ਇਹਦਾ ਹੈਗਾ, ਉਹ ਸਾਰਾ ਅਸੀਂ ਕਲੀਅਰ ਕਰ ਰਹੇ ਵੀ ਉਹਦੇ ਤੇ ਹੋਰ ਕੋਈ ਪਰਚਾ ਤਾਂ ਨਹੀਂ ਹੈ।
ਇਹ ਨਸ਼ਾ ਨੁਸ਼ਾ ਕਰਦੇ ਸਰ ਇਹ?
ਨਹੀਂ, ਫਿਲਹਾਲ ਤਾਂ ਨਹੀਂ। ਗਹਿਣੇ ਰਿਕਵਰ ਹੈ, ਪੈਸੇ ਜਿਹੜੇ ਆ ਉਹਨਾਂ ਦੇ ਵਿੱਚੋਂ ਇਹਨਾਂ ਨੇ ਇੱਕ ਫੋਨ ਖਰੀਦਿਆ ਸੀ, ਉਹ ਜਿਹੜਾ ਫੋਨ ਪਿਆ, ਤੇ ਬਾਕੀ ਕੱਪੜੇ ਕੁਪੜੇ ਖਰੀਦੇ ਸੀ।
ਜੀ ਸਰ। ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਪ੍ਰੋਪਰ?
ਇਹ ਪਿੱਛੋਂ ਤਾਂ ਇਹ ਜਿਹੜੇ ਹੈਗੇ ਰਹਿਣ ਵਾਲੇ ਸੀਤਾਮੜੀ ਦਾ ਇੱਕ, ਤੇ ਦੋਨੋਂ ਸੀਤਾਮੜੀ ਬਿਹਾਰ ਦੇ ਆ।
ਜੀ।
ਇੱਥੇ ਇਹ ਰੈਂਟ ਰੁੰਟ ਤੇ ਰਹਿੰਦੇ ਆ, ਜਿੱਦਾਂ ਵਿਹੜੇ 'ਚ ਰਹਿ ਲਏ, ਉਹ ਤੋਂ ਬਾਅਦ ਚੋਰੀ ਕੀਤੀ, ਫਿਰ ਵਾਪਸ ਚਲੇ ਗਏ, ਫਿਰ ਕੁਛ ਦੇਰ ਬਾਅਦ ਵਾਪਸ ਆਏ, ਫਿਰ ਚੋਰੀ ਕੀਤੀ, ਫਿਰ ਵਾਪਸ ਚਲੇ
ਤੇ ਇਹਨਾਂ ਦਾ ਕੋਈ ਹੋਰ?
ਸਰ, ਇਹਨਾਂ ਦੀ ਏਜ ਕੀ ਹੈਗੀ ਹੈ?
ਗਏ। ਏਜ ਇਹਨਾਂ ਦੀ ਤਕਰੀਬਨ ਪੱਚੀ ਕੁ ਸਾਲ ਦੇ ਲਾਗੇ ਚਾਗੇ।
ਸਰ, ਇਹ ਦੋ ਜਣੇ ਜਾਂ ਜ਼ਿਆਦਾ ਜਣੇ ਇਹਨਾਂ ਦੇ ਗੈਂਗ ਹੈ?
ਇਹ ਦੋ ਜਣੇ।
ਤੇ ਸਰ, ਇਹ ਕਿ ਜਿਹੜੇ ਦੋਨੋਂ ਆਰੋਪੀ ਹੈਗੇ ਆ, ਇਹ ਇਹ ਮਤਲਬ ਇਹ ਲੁਧਿਆਣਾ ਇੱਥੇ ਲੋਕਲ ਹੀ ਵਾਰਦਾਤਾਂ ਕਰਦੇ ਜਾਂ ਹੋਰ ਵੀ ਕਿਤੇ ਕੋਈ ਹੋਰ ਜਗ੍ਹਾ ਵੀ ਐਕਟਿਵ ਹੈ?
ਇਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ। ਚਾਰ ਵਾਰਦਾਤਾਂ ਤਾਂ ਟਿੱਬੇ ਥਾਣੇ ਦੀਆਂ ਤੇ ਅਹ, ਜਿਹੜੀਆਂ ਦਰੇਸੀ 'ਚ ਇੱਕ ਪਰਚਾ ਪਹਿਲਾਂ, ਦੋ ਅ, ਦੋ ਦਰੇਸੀ ਦੇ, ਦੋ ਟਿੱਬੇ ਦੇ,
ਜੀ। ਦ੍ਰਿਸ਼ੀ ਦਾ, ਹਾਂਜੀ।
ਜੀ।
ਚਾਰ ਪਰਚੇ ਤਾਂ ਪਹਿਲਾਂ ਇਹਨਾਂ ਤੇ ਦਰਜ ਹੈਗੇ।
ਤੇ
ਟੋਟਲ ਗੋਲਡ ਤੇ ਕੈਸ਼ ਕਿੰਨਾ ਸੀ ਜਿਹੜਾ ਅ, ਮਤਲਬ ਇਹਨੇ ਚੋਰੀ ਕੀਤਾ ਸੀ?
ਇਹਦਾ weight ਅਸੀਂ ਕਰਾ ਲਿਆ ਜਿਹੜਾ ਸੋਨੇ ਦਾ ਹੈਗਾ, ਜੋ ਉਹਨਾਂ ਨੇ ਲਿਖਾਇਆ ਸੀ ਉਹ ਸੋਨਾ ਸਾਰਾ ਰਿਕਵਰ ਹੈ।
ਜੀ। ਜੀ।
ਕੈਸ਼ ਦੇ ਵਿੱਚੋਂ ਨੱਬੇ ਹਜ਼ਾਰ ਰੁਪਇਆ ਰਿਕਵਰ ਹੋ ਗਿਆ, ਪੰਜਾਹ ਹਜ਼ਾਰ ਦਾ ਇਹਨੇ ਫੋਨ ਲੈ ਲਿਆ ਸੀ ਤੇ ਬਾਕੀ ਕੱਪੜੇ ਕੁਪੜੇ ਲੈ ਲਏ।
ਜੀ। ਅੱਛਾ ਜੀ। ਟੋਟਲ ਮਤਲਬ ਕਿੰਨਾ ਸੀਗਾ ਜੀ ਕੈਸ਼ ਜਿਹੜਾ ਉਹਨਾਂ ਨੇ ਮਤਲਬ ਲਿਖਾਇਆ?
ਨੀਅਰ ਅਬਾਊਟ ਢਾਈ ਲੱਖ ਦੇ ਕਰੀਬ ਉਹ ਦੱਸ ਰਹੇ ਸੀਗੇ।
ਓਕੇ।
ਉਹ ਢਾਈ ਲੱਖ ਦੇ ਵਿੱਚੋਂ ਨੱਬੇ ਤੇ ਇੱਕ ਚਾਲੀ ਤਾਂ ਇਹੀ ਹੋ ਗਿਆ ਤੇ ਬਾਕੀ ਕੱਪੜੇ ਕੁਪੜੇ ਇਹਨਾਂ ਨੇ ਖਰੀਦ ਲਏ ਤੇ ਜਾਂ ਪੰਜ ਸੱਤ ਤੋਲੇ ਦੇ ਕਰੀਬ।
ਕੈਸ਼ ਰਿਕਵਰ ਹੋ ਗਿਆ, ਫੋਨ ਹੋ ਗਿਆ। ਓਕੇ। ਓਕੇ, ਤੇ ਮਤਲਬ ਇਹੀ ਰਿਕਵਰ ਜਿਹੜਾ ਕੀਤਾ ਸਾਰਾ ਹੀ ਹੋ ਗਿਆ ਜਾਂ ਇਹਨਾਂ ਨੇ ਟੋਟਲੀ ਸਾਰਾ ਰਿਕਵਰ ਹੈ?
ਸੋਨਾ ਸਾਰਾ ਰਿਕਵਰ ਹੋ ਗਿਆ, ਜਿਹੜਾ ਕੈਸ਼ ਹੈ ਉਹਦੇ ਵਿੱਚੋਂ ਇਹਨਾਂ ਨੇ ਖਰਚ ਲਿਆ ਕਿਉਂਕਿ ਕੱਪੜੇ ਖਰੀਦ ਲਏ, ਇੱਕ ਫੋਨ ਖਰੀਦ ਲਿਆ, ਜਿਹੜਾ ਫੋਨ ਖਰੀਦਿਆ ਉਹ ਰਿਕਵਰ ਹੋ ਗਿਆ।
ਹੂੰ। ਓਕੇ।
ਤੇ ਸਰ, ਆਪਸ 'ਚ ਇਹਨਾਂ ਦੋਨਾਂ ਦਾ ਕੀ ਰਿਲੇਸ਼ਨ ਹੈ ਕੋਈ?
ਇਹ ਵੈਸੇ ਯਾਰ ਦੋਸਤ ਹੈ।
ਤੇ ਕੋਈ ਇਹ ਕੋਈ ਹੋਰ ਵੀ ਕੰਮ ਕਰਦੇ ਆ ਇਸ ਤੋਂ ਇਲਾਵਾ ਕੋਈ ਵਾਰ ਕੋਈ ਅਹ, ਘੱਟ ਤੋਂ ਵਾਰਦਾਤ ਫਿਲਹਾਲ ਤਾਂ ਇਹੀ ਕਰਦੇ ਆ।
ਫਿਲਹਾਲ ਤਾਂ ਇਹੀ ਕਰਦੇ।
ਤੇ ਹੁਣ ਕਿੰਨੇ ਦੇ ਕਿੰਨੇ ਦਿਨ ਤੇ ਰਿਮਾਂਡ ਦਿੱਤੀ ਗਈ ਹੈ?
ਨਹੀਂ, ਅੱਜ ਪੇਸ਼ ਕਰਾਂਗੇ, ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ।
ਅੱਜ ਪੇਸ਼ ਕਰੋਗੇ?
ਠੀਕ, thank you.
Thank you.
ਲਓ ਬੁਲਾਓ ਬਈ।